ਮੈਂ ਤੁਹਾਡਾ ਭਰਾ ਪਿੱਪਲ ਸਿੰਘ ਸ਼ਾਦੀਪੁਰ ਤੋਂ। ਆਪ ਸਾਰੇ ਮਾਈ ਭਾਈ, ਗੁਰਸਿੱਖ ਮਾਈ ਭਾਈ ਅਤੇ ਜਿੰਨੇ ਵੀ ਤੁਸੀਂ ਇਸ ਵੀਡੀਓ ਨੂੰ ਵੇਖ ਰਹੇ ਹੋ, ਸਭ ਜੀ ਨੂੰ ਦੋਵੇਂ ਹੱਥ ਜੋੜ ਕੇ ਗੁਰੂ ਫਤਿਹ ਅਰਜ਼ ਕਰਦਾ ਜੀ, ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਪਿਆਰੇ ਭੈਣ ਭਾਈਆਂ ਨੂੰ ਸਭ ਨੂੰ ਮੈਂ ਇੱਕ ਛੋਟੀ ਜਿਹੀ ਚੀਜ਼ ਤੋਂ ਜਾਣਕਾਰੀ ਦੇਣੀ ਚਾਹੁੰਦਾ, ਜੋ ਕਿ ਪਟਿਆਲੇ ਦੇ ਵਿੱਚ ਸੰਤ ਰਾਮਦਾਸ ਨੇ ਥਾਪਰ ਕਾਲਜ ਦੇ ਵਿੱਚ ਉਹਨਾਂ ਦੇ ਨਾਲ ਅੱਜ ਤੋਂ ਇੱਕ ਰਾਤ ਪਹਿਲਾਂ ਮੈਂ ਉਹਨਾਂ ਨੂੰ ਐਸੀ ਹਾਲਤ ਦੇ ਵਿੱਚ ਵੇਖਿਆ ਪਿਆਰੋ ਫੇਸਬੁੱਕ ਤੇ ਕਿ ਕੁਝ ਅਣਪਛਾਤੇ ਬੰਦਿਆਂ ਨੂੰ ਉਹਨਾਂ ਨੂੰ ਚੁੱਕ ਕੇ ਕਿਡਨੈਪ ਕਰਕੇ ਉਹਨਾਂ ਨੂੰ ਕਾਫੀ ਸੱਟਾਂ ਵੀ ਮਾਰੀਆਂ ਨੇ ਤੇ ਬੰਦੇ ਨੂੰ ਇੰਨਾ ਜ਼ਿਆਦਾ ਮੈਂਟਲੀ ਸ਼ਾਇਦ ਮੇਰੇ ਖਿਆਲ 'ਚ ਅਪਸੈਟ ਕੀਤਾ ਗਿਆ ਕਿ ਉਹ ਜਦੋਂ ਉਹਨੂੰ ਆ ਕੇ ਉਹਨਾਂ ਨੇ ਕਿਸੇ ਨੇ ਸੰਭਾਲਿਆ, ਜਿਹੜਾ ਬੰਦਾ ਉਹਨੂੰ ਸੰਭਾਲ ਰਿਹਾ, ਉਹਨਾਂ ਕੋਲੋਂ ਸਹੀ ਤਰੀਕੇ ਨਾਲ ਦੱਸਿਆ ਵੀ ਨਹੀਂ ਜਾ ਰਿਹਾ ਤੇ ਬੋਲਿਆ ਵੀ ਨਹੀਂ ਜਾ ਰਿਹਾ। ਸੋ ਕੁਝ ਚਿਰ ਪਹਿਲਾਂ ਮੈਂ ਵੇਖਿਆ ਸਰਕਾਰਾਂ ਜਿਵੇਂ ਕਿ ਧੱਕੇ ਕਰਾਉਂਦੀਆਂ ਨੇ, ਉਹਨਾਂ ਦੇ ਉੱਥੇ ਡੇਰੇ ਦੇ ਉੱਤੇ ਕਬਜ਼ਾ ਕਰਾਉਣ ਦੀ ਪਿਛਲੀ ਸਰਕਾਰ ਨੇ ਵੀ ਡੇਰੇ ਦੇ ਉੱਤੇ ਕਬਜ਼ਾ ਕਰਾਉਣ ਦੀ ਕੋਸ਼ਿਸ਼ ਕੀਤੀ ਸੀ ਤੇ ਹੁਣ ਜਿਹੜੀ ਆ ਮੌਜੂਦਾ ਸਰਕਾਰ ਹੈ ਭਗਵੰਤ ਮਾਨ ਨੇ ਲੋਕਾਂ ਨੂੰ ਇਹ ਗੱਲਾਂ ਆਖ ਕੇ ਵੋਟ ਲਈ ਸੀ ਕਿ ਮੈਂ ਕ੍ਰਾਈਮ ਮੁਕਤ ਤੇ ਨਸ਼ਾ ਮੁਕਤ ਪੰਜਾਬ ਨੂੰ ਕਰਾਂਗਾ, ਤੇ ਇਸ ਵੇਖ ਲਓ ਕ੍ਰਾਈਮ ਮੁਕਤ ਪੰਜਾਬ ਦੇ ਦਿਨ ਦਿਹਾੜੇ ਪਟਿਆਲੇ ਦੇ ਵਿੱਚ ਬੰਦੇ ਨੂੰ ਚੁੱਕ ਕੇ, ਜੋ ਕਿ ਸਨਾਤਨੀਆਂ ਦਾ ਧਰਮ ਹੈ, ਉਹ ਸੰਤ ਦੀਆਂ ਨਾਲੇ ਜਟਾਵਾਂ ਕੱਢ ਦਿੱਤੀਆਂ ਗਈਆਂ, ਦਾੜੀ ਦੇ ਕੇਸ ਕਤਲ ਕੀਤੇ ਗਏ ਤੇ ਉਹਨੂੰ ਇਸ ਤਰ੍ਹਾਂ ਬੰਨ੍ਹ ਕੇ ਚਾਰ ਦਿਨ ਕਿਡਨੈਪ ਰੱਖਿਆ ਗਿਆ। ਉਸ ਤੋਂ ਬਾਅਦ ਉਹਨਾਂ ਨੂੰ ਇੱਕ ਰੇਲਵੇ ਫਾਟਕ ਦੇ ਉੱਤੇ ਡ੍ਰੌਪ ਕਰ ਦਿੱਤਾ। ਸੋ ਮੈਂ ਤਾਂ ਇਹ ਉਮੀਦ ਰੱਖਣਾ, ਲੋਕਾਂ ਦਾ ਜਿਹੜਾ ਵਿਸ਼ਵਾਸ ਹੈ, ਮੈਂ ਪੰਜਾਬ ਦੀ ਐਡਮਿਨਿਸਟ੍ਰੇਸ਼ਨ ਨੂੰ, ਜੁਡੀਸ਼ੀਅਲ ਨੂੰ ਇਹੀ ਬੇਨਤੀ ਕਰਦਾ, ਲੋਕਾਂ ਦਾ ਲਾਅ ਐਂਡ ਆਰਡਰ ਤੋਂ ਵਿਸ਼ਵਾਸ ਉੱਠਦਾ ਜਾਂਦਾ। ਜੇ ਐਵੇਂ ਦਿਨ ਦਿਹਾੜੇ ਐਸੇ ਲੋਕਾਂ ਦੇ ਨਾਲ ਇਹੋ ਜਿਹੇ ਕਾਰਜ ਹੋ ਰਹੇ ਨੇ ਤੇ ਆਮ ਬੰਦੇ ਦਾ ਉੱਥੇ ਗੁਜ਼ਰ ਬਸਰ ਕਿਵੇਂ ਹੋਏਗਾ ਤੇ ਉਹਨਾਂ ਨਾਲ ਕਿਸੇ ਵੀ ਤਰ੍ਹਾਂ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਜਾ ਸਕਦਾ। ਸੋ ਜਿਸ ਤਰ੍ਹਾਂ ਵੀ ਹੋ ਸਕੇ ਪ੍ਰਸ਼ਾਸਨ ਨੂੰ ਸੁਚੇਤ ਹੋਣਾ ਚਾਹੀਦਾ ਤੇ ਜੋ ਸਰਕਾਰ ਦਾ ਵਾਅਦਾ, ਜੋ ਪ੍ਰਤੀਗਿਆ ਭਗਵੰਤ ਮਾਨ ਜੀ ਨੇ ਕੀਤੀ ਹੈ, ਉਹਨਾਂ ਨੂੰ ਵੀ ਇਸ ਚੀਜ਼ ਤੇ ਐਕਸ਼ਨ ਲੈ ਕੇ ਤੇ ਇਹ ਜਿਹੜਾ ਆਪਣੇ ਰਾਮਦਾਸ ਜੀ ਉੱਥੋਂ ਦੇ ਮਹੰਤ ਹਨ, ਉਹਨਾਂ ਦੇ ਨਾਲ ਜਿੰਨੇ ਵੀ ਕਿਸੇ ਨੇ ਘਿਨਾਉਣੀ ਇਹ ਹਰਕਤ ਕੀਤੀ ਹੈ, ਉਹ ਬੰਦੇ ਨੂੰ ਆਇਡੈਂਟੀਫਾਈ ਕਰਕੇ ਉਹਨਾਂ ਉੱਤੇ ਬਣਦੀ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ। F I R F I R ਦਰਜ ਹੋਣੀ ਚਾਹੀਦੀ ਹੈ ਤੇ ਬਣਦੀ ਸਜ਼ਾ ਮੁਕੱਰਰ ਉਹਨਾਂ ਨੂੰ ਜੋ ਵੀ ਉਹ ਦਿੱਤੀ ਜਾਵੇ।